ਕਹਿੰਦੀ ਕੱਲੇ ਕੱਲੇ ਨੂੰ ਕਹਿੰਦੀ ਚੁੰਨ ਚੁੰਨ ਕੇ ਕਹਿੰਦੀ ਮਾਰਾਂਗੇ ਕਹਿੰਦੀ ਇਹਨਾਂ ਨੇ ਨਾ ਪ੍ਰਵਾਸੀਆਂ ਨੇ ਨਾ ਬੇਟੀ ਨੇ ਇੱਕ ਨੇ ਗਾਣੇ ਲਾਇਓ ਸੀ ਉੱਚੀ-ਉੱਚੀ ਸਿੱਗਾ ਤੇ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਗਾਉਣਾ ਥੋੜਾ ਘੱਟ ਕਰ ਲਓ ਕਿ ਸਾਡੇ ਬੱਚਿਆਂ ਦਾ ਪੇਪਰ ਆ ਉਹ ਸਟੱਡੀ ਕਰ ਰਹੀ ਹੈ ਤੇ ਇਹਨਾਂ ਨੇ ਉਹ ਕਹਿੰਦੀ ਮੈਂ ਨਹੀਂ ਕਰਨਾ ਘੱਟ ਜੋ ਮਰਜ਼ੀ ਕਰ ਲਓ ਇਹਨੇ ਮੇਰੀ ਸਿਸਟਰ ਨੂੰ ਧੱਕਾ ਮਾਰਿਆ ਤੇ ਇਹਦੇ ਗਲੇ ਨੂੰ ਇਹਦੇ ਉਹਨਾਂ ਨੇ ਪਾਇਆ ਸੀ ਕੁਛ ਉਹ ਤਰੂ ਦਿੱਤੀ ਉਹਨੇ ਸਿੰਘੀ ਕੁਛ ਪਾਇਆ ਸੀਗਾ ਤੇ ਮੇਰੀ ਚੁੰਨੀ ਫੜ ਲਈ ਮੇਰੀ ਚੁੰਨੀ ਖਿੱਚ ਕੇ ਲਾ ਕੇ ਉਹ ਮਾਰੀ ਕੁੜੀ ਨੂੰ ਉਹਦੇ ਦੇ ਫਾਦਰ ਸਾਹਿਬ ਤੇ ਮਦਰ ਵੀ ਆਏ ਉਹ ਵੀ ਸਾਡੇ ਨਾਲ ਇੱਥੇ ਹੱਥੋਂ ਪਾਈ ਹੋਣ ਲੱਗੇ ਮੋਰ ਤੇ ਆ ਕੇ ਬਾਅਦ ਵਿੱਚ ਉਹਨਾਂ ਨੇ ਆਪਣੀ ਕੁੜੀ ਨੂੰ ਕੁੱਟ ਕੇ ਫਿਰ ਲੈ ਗਏ ਗੁੱਸੇ ਵਿੱਚ ਨੂੰ ਇਹਨਾਂ ਤੋਂ ਖਤਰਾ ਵਾ ਪ੍ਰਵਾਸੀ ਪਰਵਾਰਾਂ ਕੋ ਸਾਡਾ ਇਹ ਮਸਲਾ ਸੁਲਝਾਇਆ ਜਾਵੇ ਜਲਦ ਤੋਂ ਜਲ ਤਿੰਨ ਮੁੱਦੇ ਹੋ ਗਏ ਆ ਪ੍ਰਵਾਸੀਆਂ ਨੂੰ ਇਹ ਚੀਜ਼ਾਂ ਪਤਾ ਵੀ ਆ ਬਈ ਇਹ ਆ ਚੀਜ਼ਾਂ ਹੋਈਆਂ ਆ ਤੇ ਪ੍ਰਵਾਸੀ ਹੱਲੇ ਵੀ ਨਹੀਂ ਅੜਦੇ ਪਏ ਹਫ਼ਤੇ ਦੇ ਵਿੱਚੋਂ ਪੁਲਿਸ ਕਲੀਅਰੈਂਸ ਸਰਟੀਫਿਕੇਟ ਦਊਗਾ ਨਹੀਂ ਤਾਂ ਹਫ਼ਤੇ ਦੇ ਬਾਅਦ ਆ ਕੇ ਅਸੀਂ ਇਹ ਖਾਲੀ ਕਰਾਵਾਂਗੇ ਉਹਦੇ ਲਈ ਪੁਲਿਸ ਪ੍ਰਸ਼ਾਸਨ ਨੇ ਸਾਡੇ ਨਾਲ ਜੋ ਕਰਨਾ ਕਰ ਲਿਆ ਸਰ ਐਕਚੁਅਲੀ ਇਥੇ ਨਾ ਕੱਲ 8 ਵਜੇ ਦੀ ਗੱਲ ਆ ਰਾਤ ਦੀ ਤੇ ਇਹਨਾਂ ਨੇ ਨਾ ਪ੍ਰਵਾਸੀਆਂ ਨੇ ਨਾ ਬੇਟੀ ਨੇ ਇੱਕ ਨੇ ਗਾਣੇ ਲਾਇਓ ਸੀ ਉੱਚੀ ਉੱਚੀ ਤੇ ਅਸੀਂ ਸਿਰਫ ਮੇਰੀ ਸਿਸਟਰ ਤੇ ਮੈਂ ਸੀਗੇ ਇੱਥੇ ਗਲੀ ਦੇ ਵਿੱਚ ਹੋਰ ਕੋਈ ਨਹੀਂ ਸੀਗਾ ਤੇ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਗਾ ਸਾਊਂਡ ਥੋੜਾ ਘੱਟ ਕਰ ਲਓ ਕਿ ਸਾਡੇ ਬੱਚਿਆਂ ਦਾ ਪੇਪਰ ਆ ਉਹ ਸਟੱਡੀ ਕਰ ਰਹੀ ਹੈ ਤੇ ਇਹਨਾਂ ਨੇ ਉਹ ਕਹਿੰਦੀ ਮੈਂ ਨਹੀਂ ਕਰਨਾ ਘੱਟ ਜੋ ਮਰਜ਼ੀ ਕਰ ਲਓ ਤੇ ਬਾਅਦ ਵਿੱਚ ਉਹਦੇ ਪਰ ਫਾਦਰ ਸਾਹਿਬ ਨੇ ਉਹ ਪ੍ਰਵਾਸੀ ਉਹਨਾਂ ਦੇ ਪਰਿਵਾਰ ਦੇ ਫਾਦਰ ਸਾਹਿਬ ਨੇ ਉਹਨੂੰ ਹੱਥੋਂ ਪਾਈ ਹੋਏ ਆ ਕੁੱਟਿਆ ਵਾ ਤੇ ਉਹ ਉਹਨੂੰ ਇੰਨਾ ਗੁੱਸਾ ਚੜਿਆ ਕੁੜੀ ਨੂੰ ਤੇ ਜਿੱਦਾਂ ਅਸੀਂ ਉਹਨਾਂ ਦੇ ਗੇਟ ਦੇ ਬਾਹਰ ਹੀ ਸੀਗੇ ਆਪਾਂ ਦਰ ਐਂਟਰਸ ਨਹੀਂ ਕੀਤੇ ਆਪਾਂ ਬਾਹਰੀ ਸੀਗੇ ਤੇ ਇਹਨੇ ਮੇਰੀ ਸਿਸਟਰ ਨੂੰ ਧੱਕਾ ਮਾਰਿਆ ਤੇ ਇਹਦੇ ਗਲੇ ਨੂੰ ਇਹਦੇ ਉਹਨਾਂ ਨੇ ਪਾਇਆ ਸੀ ਕੁਛ ਉਹ ਤਰੂ ਦਿੱਤੀ ਉਹਨੇ ਸਿੰਘੀ ਕੁਛ ਪਾਇਆ ਸੀ ਤੇ ਮੇਰੀ ਚੁੰਨੀ ਫਾ ਲਈ ਮੇਰੀ ਚੁੰਨੀ ਖਿੱਚ ਕੇ ਲਾ ਕੇ ਉਹ ਮਾਰੀ ਕੁੜੀ ਨੇ ਬਾਅਦ ਵਿੱਚ ਫਿਰ ਉਹ ਸਾਡੇ ਨਾਲ ਹੱਥੋ ਪਾਈ ਹੋਣ ਤੇ ਆ ਗਈ ਤੇ ਫਿਰ ਅਸੀਂ ਵੀ ਹੱਥੋ ਪਾਈ ਤੇ ਆ ਗਏ ਅਸੀਂ ਦੋ ਜਾਨੇ ਸੀਗੇ ਉਹਨਾਂ ਦੇ ਫਾਦਰ ਸਾਹਿਬ ਤੇ ਮਦਰ ਵੀ ਆਏ ਉਹ ਵੀ ਸਾਡੇ ਨਾਲ ਇੱਥੇ ਹੱਥੋ ਪਾਈ ਹੋਣ ਲੱਗੇ ਮੋਰ ਤੇ ਆ ਕੇ ਬਾਅਦ ਵਿੱਚ ਉਹਨਾਂ ਨੇ ਆਪਣੀ ਕੁੜੀ ਨੂੰ ਕੁੱਟ ਕੇ ਫਿਰ ਲੈ ਗਏ ਗੁੱਸੇ ਵਿੱਚ ਜਿੱਦੋਂ ਉਹਨਾਂ ਦੀ ਕੁੜੀ ਨਾਲ ਹੋਇਆ ਤੇ ਬਾਅਦ ਕੁੜੀ ਉਥੇ ਰੋਡ ਤੇ ਜਾ ਕੇ ਡੇਗ ਗਈ ਆ ਤਾਂ ਕੁੜੀ ਉਹਦੀ ਨੇ ਸਾਨੂੰ ਛੜੇ ਆਮ ਧਮਕੀ ਦਿੱਤੀ ਆ ਉਹਦਾ ਵੀਡੀਓ ਕਲਿੱਪ ਵੀ ਮੇਰੇ ਕੋਲ ਪਿਆ ਵਾ ਫਿਰ ਕਹਿੰਦੀ ਅਸੀਂ ਕਹਿੰਦੇ ਕੱਲੇ ਕੱਲੇ ਨੂੰ ਕਹਿੰਦੀ ਚੋਨ ਚੋਨ ਕੇ ਕਹਿੰਦੀ ਮਾਰਾਂਗੇ ਕਹਿੰਦੀ ਮੈਂ ਤੇ ਕਿੰਨੇ ਕੁ ਪ੍ਰਵਾਸੀ ਰਹਿੰਦੇ ਨੇ ਮੈਡਮ ਸਰ ਇੱਥੇ ਘਟੋ ਘਟ 35 40 ਜਾਣੇ ਹੈਗੇ ਆ ਸਰ ਪਹਿਲਾਂ ਵੀ ਇੱਥੇ ਹੋ ਚੁੱਕਾ ਵਾ ਪਹਿਲਾਂ ਇੱਥੇ ਇੱਕ ਕੁੜੀ ਨੂੰ ਕਰੰਟ ਲੱਗਾ ਵਾ ਉਹ ਬਾਉ ਉਥੇ ਵਾਸ਼ਰੂਮ ਚ ਨਹਾਉਂਦੀ ਸੀ ਇੱਕ ਇੱਥੇ ਪ੍ਰਵਾਸੀ ਦਾ ਕੋਈ ਬੰਦਾ ਸੀਗਾ ਉਹ ਉਹ ਕੋਸ਼ਿਸ਼ ਸ਼ਾਇਦ ਮੈਨੂੰ ਨਹੀਂ ਲੱਗਦਾ ਉਹ ਕੱਲੀ ਸੀਗੀ ਕੁੜੀ ਉਹ ਵਾਸ਼ਰੂਮ ਚ ਜਦੋਂ ਨਹਾ ਰਹੀ ਸੀ ਤੇ ਉਹਨੂੰ ਕਰੰਟ ਲੱਗਾ ਕਿੱਦਾਂ ਲੱਗਾ ਸਾਨੂੰ ਇਸ ਬਾਰੇ ਨਹੀਂ ਕੁਝ ਪਤਾ ਹੈਗਾ ਤੇ ਬਾਅਦ ਵਿੱਚ ਉਹ ਕੁੜੀ ਮਰ ਗਈ ਤੇ ਇੱਥੇ ਇਕੱਠੇ ਹੋ ਕੇ ਲੋਕਾਂ ਨੇ ਪੰਜਾਬੀਆਂ ਨੇ ਇਹਨਾਂ ਦਾ ਕੁਝ ਨਹੀਂ ਹੋਣ ਦਿੱਤਾ ਇਹਨਾਂ ਨੇ ਮਸਲਾ ਸਾਂਭ ਲਿਆ ਕਿਉਂਕਿ ਜਿਨ੍ਹਾਂ ਦਾ ਮਕਾਨ ਆ ਉਹ ਵੀ ਪੰਜਾਬੀ ਆ ਉਹ ਤੋਂ ਬਾਅਦ ਫਿਰ ਇੱਥੇ ਬਾਲਾਤਕਾਰ ਵੀ ਤੱਕ ਹੋਏ ਆ ਤੇ ਉਹ ਵੀ ਇਹਨਾਂ ਦੇ ਆਪਸ ਵਿੱਚ ਹੀ ਜਿੱਦਾਂ ਇਹਨਾਂ ਦੇ ਪਰਿਵਾਰਾਂ ਵਿੱਚ ਹੋਏ ਆ ਉਹ ਵੀ ਇਹਨਾਂ ਨੇ ਮੁੱਦਾ ਇੱਦੀ ਬੰਦ ਕਰ ਦਿੱਤਾ ਫਿਰ ਇੱਥੇ ਚੋਰੀ ਦੇ ਵੀ ਕੇਸ ਹੁੰਦੇ ਹੋਏ ਆ ਇਹਨਾਂ ਦੇ ਪਰ ਇੱਥੇ ਜਾਨੀ ਕਿ ਕੋਈ ਵੀ ਇਹਨਾਂ ਤੇ ਕੋਈ ਕਾਨੂੰਨੀ ਕਾਰਵਾਈ ਕਿਸੇ ਨੇ ਨਹੀਂ ਕਰਵਾਈ ਅੱਜ ਤੱਕ ਮੈਡਮ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਇਨਫੋਰਮ ਕੀਤਾ ਹੈ ਤੇ ਹੁਣ ਕੀ ਮੰਗ ਕਰਦੇ ਹੋ ਹਾਂਜੀ ਸਰ ਮੈਂ ਪੁਲਿਸ ਕੰਪਲੇਂਟ ਅੱਜ ਦਿੱਤੀ ਆ ਤੇ ਕੱਲ ਵੀ ਪੁਲਿਸ ਆਈ ਸੀਗੀ ਤੇ ਅੱਜ ਮੈਂ ਮਾਰਨਿੰਗ ਜਾ ਕੇ ਪੁਲਿਸ ਕੰਪਲੇਂਟ ਦਿੱਤੀ ਆ ਮੈਂ ਇਹੀ ਮੰਗ ਕਰਦੀ ਪਈ ਆ ਕਿ ਸਾਨੂੰ ਇਹਨਾਂ ਤੋਂ ਖਤਰਾ ਵਾ ਪ੍ਰਵਾਸੀ ਪਰਵਾਣਾ ਕੋ ਸਾਡਾ ਇਹ ਮਸਲਾ ਸੁਲਝਾਇਆ ਜਾਵੇ ਜਲਦ ਤੋਂ ਜਲਦ ਮੱਲੇ ਦੇ ਵਿੱਚ ਇਹ ਰਹਿ ਰਹੇ ਬਈ ਹੈ ਨਾ ਕਾਫੀ ਇਹ ਕਹਿਣ ਲਿਕੇ ਫਤੇਗੜ ਰਾਮਸਰ ਕੋਲੋਨੀ ਹੈਗੀ ਹੈ ਕਹਿੰਦੇ ਔਰ ਥੋੜੇ ਟਾਈਮ ਤੋਂ ਅਸੀਂ ਸਾਰਿਆਂ ਨੇ ਮੀਟਿੰਗ ਬਣਾ ਕੇ ਇਸ ਤਰ੍ਹਾਂ ਕਰ ਰਹੇ ਹਾਂ ਕਹਿੰਦੇ ਜਿਹੜਾ ਬੱਚੇ ਦੇ ਨਾਲ ਕਾਂਡ ਇਸ ਤਰ੍ਹਾਂ ਹੋਇਆ ਹਨ ਤੇ ਸਾਨੂੰ ਖੁਦ ਦਾ ਵੀ ਡਰ ਪਿਆ ਹੋਇਆ ਹੈ ਕਿ ਇੱਥੇ ਜਿੱਦਾਂ ਆਮ ਰਹਿ ਰਹੇ ਆ ਸਭ ਆਪਣੇ ਬੱਚਿਆਂ ਨੂੰ ਸਾਹਮਣੇ ਕੱਢ ਵੀ ਨਹੀਂ ਸਕਦੇ ਬੜੀ ਦਿੱਕਤ ਆ ਰਹੀ ਹੈ ਜਿੱਦਾਂ ਕਹਿੰਦੇ ਕਾਫੀ ਪ੍ਰੋਬਲਮ ਆ ਰਹੀ ਹੈਗੀ ਅਸੀਂ ਇਹੀ ਮੰਗ ਕਰਾਂਗੇ ਕਿ ਜਲਦੀ ਤੋਂ ਜਲਦੀ ਇਸ ਚੀਜ਼ ਦਾ ਮਸਲਾ ਹੱਲ ਹੋ ਜਾਏ ਤਾਂ ਬਿਹਤਰ ਹੈ ਕਹਿੰਦੇ ਨਹੀਂ ਤਾਂ ਫਿਰ ਹੋਰ ਤਰੀਕੇ ਕਰਾਂਗੇ ਕਿ ਇਹ ਹੋ ਜਾਏ ਤਾਂ ਬਿਹਤਰ ਹੈ ਕਹਿੰਦੇ ਜਾਕੀ ਅੰਦਰ ਨਿਗਮ ਮਾਇਕਰਿਕ ਕੋਲ ਵੀਡੀਓ ਬਣਾ ਕੇ ਦੇਖੋ ਅੰਦਰ ਕਿੰਨਾ ਗੰਦਾ ਪਿਆ ਕਿਨੇ ਚੂਹੇ ਕਿੰਨਾ ਕੀ ਹੈ ਇੱਕ ਮੱਛਰ ਜਿਹਾ ਪੈਦਾ ਹੋ ਗਿਆ ਇੱਕ ਬੰਦਾ ਬਿਮਾਰ ਹੋ ਗਿਆ ਤੇ ਕੀ ਹੋਏਗਾ ਗੱਲ ਉਹਦੇ ਦਾ ਗਵਰਨਮੈਂਟ ਕਹਿੰਦੀ ਜੇ ਕਰ ਰਹੇ ਉਹ ਕਰ ਰਹੇ ਨੇ ਲੇਕਿਨ ਇਸ ਤਰ੍ਹਾਂ ਕੁਝ ਵੀ ਨਹੀਂ ਹੋ ਰਿਹਾ ਕੱਲ ਬਲਜੀਤ ਭੈਣ ਦਾ ਫੋਨ ਆਇਆ ਸੀ ਰਾਤੀ ਵੀ ਕੁਝ ਪ੍ਰਵਾਸੀਆਂ ਵਾਲੋ ਇਹਨਾਂ ਨਾਲ ਬਤਮੀਜ਼ੀ ਕੀਤੀ ਗਈ ਆ ਤੇ ਰਾਤੀ ਮੌਕੇ ਦੇ ਉੱਤੇ ਪੁਲਿਸ ਪਹੁੰਚ ਗਈ ਸੀ ਨਾਲ ਜੋ ਕੰਪਲੇਂਟ ਕੀਤੀ ਗਈ ਸੀ ਤੇ ਉਸ ਕਰਨਾ ਸੀ ਰਾਤੀ ਨਹੀਂ ਆਏ ਅਸੀਂ ਸਵੇਰੇ ਥਾਣੇ ਪਹੁੰਚਾਂਗੇ ਪਰ ਅੱਜ ਕੁਝ ਪ੍ਰੋਗਰਾਮ ਰੱਖੇ ਹੋਏ ਸੀ ਪਿੰਡਾਂ ਦੇ ਵਿੱਚ ਉੱਧਰ ਗਏ ਹੋਏ ਸੀ ਤੇ ਹੁਣ ਦਾ ਮੌ ਗੱਲ ਇਹ ਆ ਜੀ ਦੋ ਤਿੰਨ ਮੁੱਦੇ ਹੋ ਗਏ ਆ ਪ੍ਰਵਾਸੀਆਂ ਨੂੰ ਇਹ ਚੀਜ਼ਾਂ ਪਤਾ ਵੀ ਆ ਬਈ ਆ ਚੀਜ਼ਾਂ ਹੋਈਆਂ ਆ ਤੇ ਪ੍ਰਵਾਸੀ ਹੱਲੇ ਵੀ ਨਹੀਂ ਅੜਦੇ ਪਏ ਇੱਕ ਸਾਰਾ ਨਾਲ ਵੱਡੀ ਦੁੱਖ ਦੀ ਗੱਲ ਆ ਮੈਂ ਬਾਰ ਬਾਰ ਪਿੱਟਦਾ ਪੰਜਾਬੀ ਪੰਜਾਬੀ ਦਾ ਸਾਥ ਦਿਓ ਸਾਡੇ ਗੁੱਸੇ ਗੱਲੇ ਹੋਣ ਉਹ ਲੱਗੀ ਇੱਕ ਚੀਜ਼ ਆ ਆਪਾਂ ਹਜ਼ਾਰ ਹਜ਼ਾਰ ਕਮਰੇ ਦੇ ਪਿੱਛੇ ਮਰੀ ਜਾਂਦੇ ਯਾਰ ਆਪਾਂ ਨੂੰ ਇਹ ਨਹੀਂ ਕੱਲ ਨੂੰ ਇਹਨਾਂ ਦੇ ਕਿਸੇ ਬੱਚੇ ਨਾਲ ਜਦੋਂ ਕੋਈ ਗਲਤ ਕੰਮ ਹੋ ਗਿਆ ਜਾਂ ਕੁਝ ਵੀ ਹੋ ਗਿਆ ਆਪਾਂ ਬਾਅਦ ਚ ਕਹਿਣਾ ਯਾਰ ਹਾਂ ਅਮਰੀਕਾ ਸੀ ਕਿਰਾਏ ਤੇ ਬਾਅਦ ਚ ਉੱਤੇ ਕਾਰਵਾਈ ਹੋਗੀ ਉਹ ਬੰਦੇ ਨੂੰ ਸ਼ਰਮ ਚਾਹੀਦੀ ਆ ਇਹ ਚੀਜ਼ਾਂ ਨੂੰ ਬੰਦ ਕਰਨਾ ਚਾਹੀਦਾ ਜੇ ਮਹੱਲੇ ਵਾਲੇ ਇਸ ਸੀ ਨਾਲ ਨਹੀਂ ਐਗਰੀ ਕਰਦੇ ਤੇ ਉਹ ਇਹਨੂੰ ਖਾਲੀ ਕਰਾ ਲੈ ਕੋਈ ਦਿੱਕਤ ਨਹੀਂ ਆ ਜਿਹਦਾ ਐਡਾ ਵੱਡਾ ਪਲਾਟ ਪਿਆ ਕੋਈ 5-7000 ਰੁਪਏ ਨਾਲ ਉਹਦਾ ਘਰ ਨਹੀਂ ਚੱਲਦਾ ਹੋਊਗਾ ਠੀਕ ਆ ਐਡਾ ਵੱਡਾ ਮੈਟਰ ਨਹੀਂ ਆ ਬਾਕੀ ਗੱਲ ਇਹ ਆ ਜੀ ਜਿੰਨਾ ਚਿਰ ਪੁਲਿਸ ਕਲੀਅਰੈਂਸ ਸਰਟੀਫਿਕੇਟ ਉਹ ਨਹੀਂ ਦਿੰਦਾ ਉਹਨਾਂ ਛੇ ਸਿਰਫ ਹਫਤੇ ਦਾ ਟਾਈਮ ਦਿੱਤਾ ਉਹਨੂੰ ਫੋਨ ਤੇ ਗੱਲ ਹੋ ਗਈ ਆ ਹਫਤੇ ਦੇ ਵਿੱਚ ਉਹ ਪੁਲਿਸ ਕਲੀਅਰੈਂਸ ਸਰਟੀਫਿਕੇਟ ਦੋਊਗਾ ਨਹੀਂ ਤਾਂ ਹਫਤੇ ਦੇ ਬਾਅਦ ਆ ਕੇ ਅਸੀਂ ਇਹ ਖਾਲੀ ਕਰਾਵਾਂਗੇ ਉਹਦੇ ਲਈ ਪੁਲਿਸ ਪ੍ਰਸ਼ਾਸਨ ਨੇ ਸਾਡਾ ਜੋ ਕਰਨਾ ਕਰ ਲੇ ਪਰ